ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਹੋਰ ਆਉਣ ਵਾਲੇ ਰਿਸ਼ਤਿਆਂ ਦੇ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਜਦੋਂ ਤੁਸੀਂ ਐਡ ਵਿੱਚੋਂ ਰਿਸ਼ਤਾ ਦੇਖ ਕੇ ਫੋਨ ਕਰਦੇ ਹੋ ਤਾਂ ਜੀ ਕਈ ਵਾਰ ਫੋਨ ਰਿਸੀਵ ਨਹੀਂ ਹੁੰਦਾ, ਕਿਉਂਕਿ ਡੇਲੀ ਬਹੁਤ ਜ਼ਿਆਦਾ ਫੋਨ ਆਉਣ ਕਰਕੇ ਹਰੇਕ ਦਾ ਰਿਪਲਾਈ ਨਹੀਂ ਦਿੱਤਾ ਜਾਂਦਾ ਜੀ। ਤਾਂ ਤੁਸੀਂ WhatsApp number ਤੇ ਬਾਇਓਡਾਟਾ ਤੇ SMS ਕਰ ਲਿਆ ਕਰੋ ਜੀ। WhatsApp number ਤੇ ਹਰੇਕ ਦਾ ਰਿਪਲਾਈ ਦਿੱਤਾ ਜਾਂਦਾ ਹੈ ਜੀ। ਅੱਜ ਅਸੀਂ ਰਿਸ਼ਤੇ ਲੈ ਕੇ ਆਏ ਹਾਂ ਜੀ ਕੁੜੀਆਂ ਦੇ। ਫਾਈਲ ਨੰਬਰ 171, ਨਾਮ ਕੌਰ, ਗੋਤ ਸਿੱਧੂ, ਕਾਸਟ ਜੱਟ ਸਿੱਖ, ਡੇਟ ਆਫ ਬਰਥ 19 ਫਰਵਰੀ, 9 ਫਰਵਰੀ 1994, height 5 foot 3 inch, home town Kharar, current city Brampton, education bachelor in commerce from Punjabi University, post graduation in financial service, currently working in RBC Bank as credit card advisor, currently on work permit. Family members: elder sister working in government job in India, younger brother also live in Mississauga, Canada. Father runs own pharmacy store, mother is housewife. ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਜੀ ਲੜਕੇ ਦਾ। ਇਹਨਾਂ ਦੀ ਡਿਮਾਂਡ ਹੈ ਜੱਟ ਸਿੱਖ ਪੀਆਰ ਕੈਨੇਡਾ ਲੜਕਾ ਹੋਵੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਸੰਪਰਕ ਕਰਕੇ ਇਹਨਾਂ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ 172, ਨਾਮ ਕੌਰ, ਜ਼ਿਲ੍ਹਾ ਸੰਗਰੂਰ, ਕਾਸਟ ਜੱਟ ਸਿੱਖ, ਗੋਤ ਔਜਲਾ, ਜਨਮ 1993, ਰੰਗ ਸਾਫ਼, ਕੱਦ 5 ਫੁੱਟ 6 ਇੰਚ, ਪੜ੍ਹਾਈ ਡਬਲ ਐਮਏ। ਇਹਨਾਂ ਨੂੰ ਲੋੜ ਹੈ ਜੀ ਲੜਕਾ 20 ਤੋਂ 30 ਕਿੱਲਿਆਂ ਤੱਕ ਜ਼ਮੀਨ ਲੜਕੇ ਨੂੰ ਆਉਂਦੀ ਹੋਵੇ, ਚਾਹੇ ਮੁੰਡਾ ਕੋਈ ਨੌਕਰੀ ਜਾਂ ਬਿਜ਼ਨਸ ਕਰਦਾ ਹੋਵੇ, ਪਰ ਭਰਾ ਇਕੱਲਾ ਹੋਵੇ। ਸੰਗਰੂਰ ਤੇ ਪਟਿਆਲੇ ਜ਼ਿਲ੍ਹੇ ਵਾਲੇ ਹੀ ਸੰਪਰਕ ਕਰਨ ਜੀ, ਇਹਨਾਂ ਨੂੰ ਪਹਿਲ ਹੈ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਸੰਪਰਕ ਕਰਕੇ ਇਹਨਾਂ ਦਾ ਸੰਪਰਕ ਨੰਬਰ ਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ 173, ਨਾਮ ਕੌਰ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਕਾਸਟ ਜੱਟ ਸਿੱਖ, ਗੋਤ ਛੀਨਾ, ਜਨਮ 2003, ਹਾਈਟ 5 ਫੁੱਟ 5 ਇੰਚ, ਪੜ੍ਹਾਈ ਪਲੱਸ 2 ਪਾਸ, ਪਲੱਸ 2 ਵਿੱਚੋਂ 94% ਨੰਬਰ ਹੈ ਜੀ ਲੜਕੀ ਦੇ। ਉਸ ਤੋਂ ਬਾਅਦ ਪੀਟੀਏ ਪੀਟੀ ਦਾ ਕੋਰਸ ਕੀਤਾ ਹੈ ਜੀ। ਪੀਟੀ ਵਿੱਚੋਂ 5.5 ਬੈਂਡ ਹਨ। ਕੰਮ ਕੁੜੀ ਸਟਿਚਿੰਗ ਦਾ ਵੀ ਨਾਲ ਜਾਣਦੀ ਹੈ। ਸਤਿਕਾਰ ਕਰਨ ਵਾਲੀ ਲੜਕੀ ਹੈ ਜੀ। ਪਰਿਵਾਰ ਵਿੱਚ ਮਾਤਾ ਜੀ ਨੇ ਤੇ ਦਾਦੀ ਜੀ ਅਤੇ ਇੱਕ ਭਰਾ ਹੈ। ਪਿਤਾ ਜੀ ਐਕਸਪਾਇਰ ਨੇ। ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਜੀ ਮੁੰਡਾ ਅੰਮ੍ਰਿਤਧਾਰੀ ਹੋਵੇ, ਕਿਸੇ ਵੀ ਦੇਸ਼ ਦਾ ਪੀਆਰ ਹੋਵੇ, ਜੋ ਕੁੜੀ ਨੂੰ ਨਾਲ ਲੈ ਕੇ ਜਾਣਾ ਚਾਹੁੰਦਾ ਹੋਵੇ।
ਜ਼ਮੀਨ 3 ਤੋਂ 5 ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਸੰਪਰਕ ਕਰਕੇ ਇਹਨਾਂ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ 174, ਨਾਮ ਕੌਰ, ਜ਼ਿਲ੍ਹਾ ਬਠਿੰਡਾ, ਕਾਸਟ ਜੱਟ ਸਿੱਖ, ਜਨਮ ਮਾਰਚ ਮਹੀਨਾ 1996, ਹਾਈਟ 5 ਫੁੱਟ 5 ਇੰਚ, ਪੜ੍ਹਾਈ BSc ਅਤੇ MSc fashion designing ਦਾ ਕੋਰਸ ਕੀਤਾ ਹੈ ਜੀ। ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਜੀ, ਮੁੰਡਾ USA PR ਜਾਂ ਸਿਟੀਜ਼ਨ ਹੋਵੇ ਜੀ। ਮਾਲਵਾ ਏਰੀਆ ਨੂੰ ਪਹਿਲ ਹੈ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਸੰਪਰਕ ਕਰਕੇ ਇਹਨਾਂ ਦਾ ਨੰਬਰ ਲੈ ਸਕਦੇ ਹੋ ਜੀ। ਧੰਨਵਾਦ ਜੀ।